ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਇਹ ਸ਼ਬਦ ਆਉਂਦੇ ਨੇ, ਜੇ ਤੁਸੀਂ ਵੀ ਲਿਖੇ ਹੋਏ ਵੇਖ ਰਹੇ ਹੋ, ਇਹ ਅਸੀਂ ਸੱਤ ਸ਼ਬਦ ਲਿਖੇ ਨੇ, ਪਰ ਇਹਨਾਂ ਦਾ ਜਿਹੜਾ ਉਚਾਰਨ ਹੈ ਸਾਰਿਆਂ ਦਾ ਵੱਖੋ ਵੱਖ ਉਚਾਰਨ ਹੈ, ਪਰ ਆਪਾਂ ਇਸ ਦਾ ਉਚਾਰਨ ਇੱਕੋ ਹੀ ਪੜ੍ਹੀ ਜਾ ਰਹੇ ਹਾਂ। ਗੁਰਬਾਣੀ ਵਿੱਚ ਇਹ ਸ਼ਬਦ ਆਉਂਦਾ ਹੈ, ਐੜਾ ਨੰਨਾ ਦੱਦੇ ਔਂਕੜ। ਜਿਵੇਂ ਆਪਾਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਅਖੀਰ ਤੇ ਸ਼ਬਦ ਆਉਂਦਾ ਹੈ ਆਨੰਦ ਸੁਣੋ ਵਡਭਾਗੀ ਹੋ। ਪਹਿਲਾਂ ਸ਼ੁਰੂਆਤ ਹੁੰਦੀ ਹੈ ਆਨੰਦ ਸਾਹਿਬ ਦੀ, ਉੱਥੇ ਆਨੰਦ ਭਇਆ ਮੇਰੀ ਮਾਏ, ਇਸ ਤਰ੍ਹਾਂ ਆਨੰਦ ਉੱਥੇ ਟਿੱਪੀ ਦੇ ਨਾਲ ਉਚਾਰਨ ਕਰਨਾ ਹੈ। ਉੱਥੇ ਟਿੱਪੀ ਦੇ ਨਾਲ ਲਿਖਿਆ ਹੋਇਆ ਹੈ ਆਨੰਦ, ਆਨੰਦ ਭਇਆ ਮੇਰੀ ਮਾਏ। ਅਖੀਰ ਤੇ ਸ਼ਬਦ ਆਉਂਦਾ ਜਿੱਥੇ ਸਮਾਪਤੀ ਹੁੰਦੀ ਹੈ ਉੱਥੇ ਆਨੰਦ। ਕਈ ਸੰਗਤਾਂ ਨੂੰ ਆਨੰਦ ਪੜ੍ਹਦੀਆਂ, ਸੋ ਜਿਹੜੀਆਂ ਸੰਗਤਾਂ ਇਹਨੂੰ ਆਨੰਦ ਪੜ੍ਹਦੀਆਂ ਕਿ ਉਹਨੂੰ ਵੀ ਆਨੰਦ ਹੀ ਪੜ੍ਹਨਾ ਹੈ, ਆਨੰਦ ਸਾਹਿਬ ਬਾਣੀ ਦਾ ਨਾਮ ਹੈ, ਉਹ ਉਹਨਾਂ ਦੀ ਮਰਜ਼ੀ ਹੈ। ਪਰ ਗੁਰਬਾਣੀ ਸੰਪਰਦਾਵਾਂ ਦੇ ਵਿੱਚ, ਟਕਸਾਲ ਦੇ ਵਿੱਚ ਵੀ ਇਸ ਨੂੰ ਆਨੰਦ ਹੀ ਪੜ੍ਹਾਇਆ ਜਾਂਦਾ ਹੈ। ਆਨੰਦ, ਆਨੰਦ, ਆਨੰਦ ਨਹੀਂ, ਜਿਹੜਾ ਆਨੰਦ ਸਾਹਿਬ ਦੇ ਅਖੀਰਲੀ ਪੌੜੀ ਤੇ ਆਉਂਦਾ ਹੈ, ਜਿੱਥੇ ਸ਼ਲੋਕ ਸਮਾਪਤ ਹੁੰਦਾ ਹੈ ਕਿ ਆਨੰਦ ਸੁਣੋ ਵਡਭਾਗੀ ਹੋ, ਉਸ ਨੂੰ ਆਨੰਦ ਹੀ ਪੜ੍ਹਾਇਆ ਜਾਂਦਾ ਹੈ, ਆਨੰਦ ਨਹੀਂ ਪੜ੍ਹਾਇਆ ਜਾਂਦਾ। ਜਿਹੜੀਆਂ ਸੰਗਤਾਂ ਆਨੰਦ ਪੜ੍ਹਦੀਆਂ ਜੀ ਸਦਕੇ ਪੜ੍ਹਨ। ਐੜਾ ਨੰਨਾ ਦੱਦੇ ਔਂਕੜ ਕਿਤੇ ਵੀ ਗੁਰਬਾਣੀ ਵਿੱਚ ਪਾਠ ਆਉਂਦਾ ਹੈ ਆਨੰਦ। ਜੇ ਇਸ ਤਰ੍ਹਾਂ ਟਿੱਪੀ ਦੇ ਨਾਲ ਪਾਠ ਆ ਰਿਹਾ ਤੇ ਉਹਨੂੰ ਆਨੰਦ ਉਚਾਰਨ ਕਰਨਾ। ਜੇ ਹੁਣ ਕਈਆਂ ਦੇ ਮਨ ਵਿੱਚ ਸਵਾਲ ਹੋਵੇਗਾ ਕਿ ਆਨੰਦ ਤੇ ਆਨੰਦ ਵਿੱਚ ਮਤਲਬ ਅਰਥ ਵੱਖੋ ਵੱਖ ਨਹੀਂ, ਅਰਥ ਇੱਕੋ ਹੀ ਹੈ, ਅਰਥ ਇੱਕੋ ਹੀ ਬਣਦੇ ਨੇ। ਪਰ ਸੰਗਤ ਜੀ, ਜੇ ਟਿੱਪੀ ਨਹੀਂ ਲੱਗੀ ਤੇ ਟਿੱਪੀ ਆਪਾਂ ਲਾ ਨਹੀਂ ਸਕਦੇ। ਆਨੰਦ, ਆਨ ਆਨੰਦ, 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 ਇਹ ਆਨੰਦ ਪਾਠ, ਆਨੰਦ, ਇਹਨੂੰ ਆਨੰਦ ਪੜ੍ਹ ਜਾਂਦੇ ਕਈ ਸੰਗਤਾਂ। ਆਨੰਦ, ਆ ਨਦ ਨੰਨਾ ਦੱਦੇ ਔਂਕੜ ਆਨੰਦ, ਇਹਨੂੰ ਆਨੰਦ ਪੜ੍ਹ ਉਚਾਰਨ ਕਰਨਾ, ਇਹ ਆਨੰਦ ਹੈ, ਇਹ ਆਨੰਦ, ਇਹ ਆਨੰਦ, ਆਨੰਦ ਐੜੇ ਕੰਨਾ ਇੱਥੇ। ਇਹਨੂੰ ਵੀ ਆਪਾਂ ਕਈ ਵਾਰ ਕਾਹਲ ਦੇ ਵਿੱਚ ਆਨੰਦ ਕਹਿ ਜਾਂਦੇ ਹਾਂ, ਪਰ ਜਿਹੜਾ ਐੜੇ ਕੰਨਾ ਥੋੜ੍ਹਾ ਲੰਮਾ ਆਵਾਜ਼ ਦੇ ਕੇ ਆਨੰਦ, ਜਿਵੇਂ ਇਹੀ ਆਨੰਦ ਸਾਹਿਬ ਦੇ ਵਿੱਚ ਹੀ ਆਉਂਦਾ ਹੈ, ਆਨੰਦ ਆਨੰਦ ਸਭ ਕੋ ਕਹੈ, ਉੱਥੇ ਐੜੇ ਦੇ ਕੰਨਾ ਲੱਗਾ ਹੋਇਆ ਆਨੰਦ। ਇਹਨੂੰ ਇੱਥੇ ਨੂੰ ਟਿੱਪੀ ਨਹੀਂ ਆਈ, ਐੜੇ ਕੰਨਾ ਨੰਨਾ ਦੱਦੇ ਕੰਨਾ, ਇੱਕ ਪਾਠ ਇਕੱਠੇ ਹੀ ਉਚਾਰਨ ਕਰਨਾ, ਆਨੰਦਾ ਨਹੀਂ ਕਹਿਣਾ, ਆਨੰਦਾ।
ਆ ਨੰਦਾ ਨਹੀਂ ਕਹਿਣਾ, ਨੰਦਾ ਕਵਾਂਗੇ ਨੰਨੇ ਤੇ ਟਿੱਪੀ ਲੱਗੇਗੀ। ਆਨੰਦਾ, ਇਸ ਤਰ੍ਹਾਂ ਉਚਾਰਨ ਕਰਨਾ, ਆਨ ਦਾ ਪਾਠ ਇਕੱਠਾ ਹੀ ਉਚਾਰਨ ਕਰਨਾ। ਐੜੇ ਕੰਨਾ, ਨੰਨੇ ਟਿੱਪੀ, ਦੱਦੇ ਕੰਨਾ। ਇੱਥੇ ਹੁਣ ਸੰਗਤ ਜੀ ਆ ਨੰਦਾ ਪਾਠ ਹੈ, ਆ ਨੰਦਾ, ਐੜੇ ਕੰਨਾ, ਨੰਨੇ ਟਿੱਪੀ, ਦੱਦੇ ਕੰਨਾ, ਇਹ ਸਾਰੇ ਗੁਰਬਾਣੀ ਵਿੱਚ ਆਉਂਦੇ ਨੇ। ਆ ਨੰਦਾ। ਅੱਗੇ ਪਾਠ ਆ ਗਿਆ ਐੜਾ ਨੰਨਾ ਦੱਦੇ ਹੋੜਾ, ਅਨਦੋ, ਅਨ ਅਨ ਅਨਦੋ, ਇਸ ਤਰ੍ਹਾਂ ਅਨੰਦੋ ਨਹੀਂ ਕਹਿਣਾ। ਅਨੰਦੋ ਤਾਂ ਬਣੇਗਾ ਸੰਗਤ ਜੀ ਜੇ ਨੰਨੇ ਤੇ ਟਿੱਪੀ ਹੋਵੇਗੀ। ਇਸ ਦਾ ਉਚਾਰਨ ਹੈ ਅਨੰਦੋ, ਅਨੰਦੋ, ਆਨੰਦ, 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 ਆਨੰਦਾ, ਆਨੰਦਾ, ਅਨੰਦੋ, ਇਸ ਤਰ੍ਹਾਂ ਉਚਾਰਨ ਕਰਨੇ ਸਾਰੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਗੁਰਬਾਣੀ ਦੀ ਸੰਥਿਆ ਇਸੇ ਚੈਨਲ ਤੇ ਸੰਗਤ ਜੀ ਲੜੀਵਾਰ ਚੱਲ ਰਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।